ਸੰਗਤ ਜੀ, ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਚੰਗੇ ਗ੍ਰੰਥੀ ਨਹੀਂ ਮਿਲਣਗੇ, ਕਿਉਂਕਿ ਆਪਾਂ ਪੰਜ ਤੇ ਚਾਰ ਹਜ਼ਾਰ ਵਾਲਾ ਗ੍ਰੰਥੀ ਭਾਲਦੇ ਆਂ, ਸਸਤੇ ਤੋਂ ਸਸਤਾ ਗ੍ਰੰਥੀ ਭਾਲਦੇ ਆਂ। ਗੁਰੂ ਘਰ ਆਪਾਂ ਲੱਖਾਂ ਕਰੋੜਾਂ ਦੇ ਬਣਾ ਲਏ, ਬੜੇ ਕਹਿੰਦੇ ਬੜੇ ਮਹਿੰਗੇ ਮਹਿੰਗੇ ਪੱਥਰ ਲਾਏ ਨੇ, ਪਰ ਸਾਧ ਸੰਗਤ ਜੀ ਪੱਥਰਾਂ ਨੇ ਗਿਆਨ ਨਹੀਂ ਦੇਣਾ। ਹਾਂ, ਗੁਰੂ ਘਰ ਚੰਗੇ ਪੱਥਰ ਲੱਗਣੇ ਚਾਹੀਦੇ ਨੇ, ਸੁੰਦਰ ਘਰ ਹੋਣਾ ਚਾਹੀਦਾ ਮੇਰੇ ਗੁਰੂ ਦਾ, ਪਰ ਜਿੰਨੇ ਗਿਆਨ ਦੇਣਾ ਉਹਦੀ ਤਨਖਾਹ ਵੀ ਚੰਗੀ ਹੋਣੀ ਚਾਹੀਦੀ ਹੈ। ਗਿਆਨੀ ਮਾਨ ਸਿੰਘ ਝੌਰ ਸਾਹਿਬ ਜੀ ਨੇ ਬਚਨ ਕੀਤੇ ਸਨ ਪੈਂਤੀ ਚਾਲੀ ਸਾਲ ਪਹਿਲਾਂ, ਕਹਿੰਦੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਚੰਗਾ ਗ੍ਰੰਥੀ, ਚੰਗਾ ਰਾਗੀ, ਚੰਗਾ ਢਾਡੀ ਕਵਿਸ਼ਰੀ ਨਹੀਂ ਮਿਲੇਗਾ, ਤੇ ਸੱਠ ਪਰਸੈਂਟ ਚੰਗੇ ਗ੍ਰੰਥੀ ਨਹੀਂ ਮਿਲ ਰਹੇ, ਤੇ ਹੋਰ ਦਸ ਪੰਦਰਾਂ ਸਾਲਾਂ ਨੂੰ ਤੁਹਾਨੂੰ ਚੰਗੇ ਗ੍ਰੰਥੀ ਨਹੀਂ ਮਿਲਣਗੇ, ਚੰਗੇ ਰਾਗੀ ਨਹੀਂ ਮਿਲਣਗੇ। ਜੇ ਅੱਜ ਆਪਾਂ ਸੰਭਾਲ ਨਾ ਕੀਤੀ ਤੇ ਸਾਧ ਸੰਗਤ ਜੀ ਆਪਾਂ ਬਚਨ ਕਰਦੇ ਹਾਂ, ਰਾਜ ਕਰੇਗਾ ਖਾਲਸਾ। ਜੇ ਘੱਟ ਤਨਖਾਹਾਂ ਤੇ ਆਪਾਂ ਗ੍ਰੰਥੀ ਰੱਖਾਂਗੇ ਤੇ ਖਾਲਸਾ ਰਾਜ ਨਹੀਂ ਕਰੇਗਾ। ਜੇ ਰੁੱਖ ਦੀ ਜੜ ਮਜ਼ਬੂਤ ਹੋਵੇ ਸਾਧ ਸੰਗਤ ਜੀ, ਰੁੱਖ ਦੀ ਜੜ, ਤੇ ਉਹ ਰੁੱਖ ਕਈ ਸਾਲ ਕਹਿੰਦੇ ਲੰਘ ਜਾਂਦੇ ਨੇ, ਫਿਰ ਵੀ ਹਨੇਰੀਆਂ ਜਿੰਨੀਆਂ ਮਰਜ਼ੀਆਂ ਆ ਜਾਣ ਉਹ ਪੱਟਿਆ ਨਹੀਂ ਜਾਂਦਾ। ਜੇ ਜੜ ਮਜ਼ਬੂਤ ਹੋਵੇ ਤੇ ਉਹਦੀ ਬੁਨਿਆਦ ਹੁੰਦੀ ਹੈ, ਤੇ ਆਪਣੇ ਗ੍ਰੰਥੀ ਸਿੰਘ ਸਿੱਖ ਪੰਥ ਦੀ ਰੀੜ੍ਹ ਦੀ ਹੱਡੀ ਹਨ। ਹਾਂ, ਚੰਗੇ ਗ੍ਰੰਥੀ ਰੱਖੋ, ਚੰਗੇ ਗ੍ਰੰਥੀ ਸੂਝਵਾਨ ਹੋਣੇ ਚਾਹੀਦੇ ਹਨ। ਕਿਸੇ ਵਿਦਿਆਲੇ ਤੋਂ, ਕਿਸੇ ਸੰਪਰਦਾਵਾਂ ਤੋਂ ਸੰਥਿਆ ਕੀਤੀ ਹੋਣੀ ਚਾਹੀਦੀ ਹੈ। ਗੁਰਬਾਣੀ ਦਾ ਗਿਆਨ ਰੱਖਦਾ ਹੋਵੇ। ਸੰਗਤ ਪੁੱਛੇ ਬਾਬਾ ਜੀ ਹੁਕਮਨਾਮਾ ਆਇਆ ਹੈ ਤੇ ਉਹਨਾਂ ਦੇ ਅਰਥ ਦੱਸੋ ਕੀ ਹੈ, ਕੀ ਫਰਮਾਨ ਸਤਿਗੁਰੂ ਜੀ ਨੇ ਕੀਤੇ ਨੇ। ਹਾਂ, ਗ੍ਰੰਥੀ ਜੇ ਕਿਸੇ ਵਿਦਿਆਲੇ ਚੋਂ, ਕਿਸੇ ਸੰਪਰਦਾਵਾਂ ਚ ਪੜ੍ਹਿਆ ਹੋਵੇਗਾ ਤੇ ਤੁਹਾਨੂੰ ਅਰਥ ਦੱਸੇਗਾ। ਤੇ ਆਪਾਂ ਗ੍ਰੰਥੀ ਰੱਖਦੇ ਹਾਂ ਚਾਰ ਪੰਜ ਹਜ਼ਾਰ ਵਾਲਾ, ਜਿਹਨੂੰ ਜਪਜੀ ਸਾਹਿਬ ਨਹੀਂ ਆਉਂਦਾ, ਜਿਹਨੂੰ ਰਹਿਰਾਸ ਪੜ੍ਹਨੀ ਵੀ ਨਹੀਂ ਆਉਂਦੀ, ਤੇ ਸਾਧ ਸੰਗਤ ਜੀ ਫਿਰ ਚਾਰ ਪੰਜ ਹਜ਼ਾਰ ਵਾਲਾ ਫਿਰ ਇਹੋ ਜਿਹਾ ਗ੍ਰੰਥੀ ਮਿਲੇਗਾ। ਚੰਗੇ ਗ੍ਰੰਥੀ ਸੂਝਵਾਨ ਰੱਖੋ, ਚੰਗੀ ਤਨਖਾਹਾਂ ਦਿਓ, ਸਤਿਕਾਰ ਕਰੋ ਗੁਰੂ ਦੇ ਵਜ਼ੀਰਾਂ ਦਾ। ਕੱਲਾ ਵਜ਼ੀਰ ਦਾ ਅਹੁਦਾ ਨਾ ਬਖਸ਼ੋ, ਸਤਿਕਾਰ ਵੀ ਕਰੋ, ਖੁੱਲੀ ਮਾਇਆ ਦਿਓ, ਆਪਣਾ ਪਰਿਵਾਰ, ਆਪਣੇ ਬੱਚੇ ਚੰਗੇ ਪੜ੍ਹਾ ਸਕਣ।